ਪਿਆਰ ਦੇ ਨਾਮ ਤੇ ਫਰੇਬ, ਭਰੋਸੇ ਦੇ ਨਾਮ ਤੇ ਧੋਖਾ। ਅੱਜ ਦੇ ਸੋਸ਼ਲ ਮੀਡੀਆ ਦੇ ਸਮੇਂ ਦੇ ਵਿੱਚ ਸਾਡੇ ਭਰੋਸੇ ਦੇ ਨਾਲ ਸਭ ਤੋਂ ਵੱਡੀ ਖੇਡ ਖੇਡੀ ਜਾ ਰਹੀ ਹੈ। ਕੀ ਤੁਸੀਂ ਕਦੇ ਸੋਚਿਆ ਹੈ, ਪਿਆਰ ਦੇ ਨਾਂ ਤੇ ਕਿਸੇ ਦਾ ਭਰੋਸਾ ਤੋੜ ਕੇ ਉਸ ਦੀ ਜ਼ਿੰਦਗੀ ਨੂੰ ਨਰਕ ਬਣਾਇਆ ਜਾ ਸਕਦਾ ਹੈ? ਅੱਜ ਦੀ ਇਹ ਵੀਡੀਓ ਹਰ ਉਸ ਇਨਸਾਨ ਦੇ ਲਈ ਹੈ ਜੋ ਸੋਸ਼ਲ ਮੀਡੀਆ ਚਲਾਉਂਦਾ ਹੈ। ਇਹ ਵੀਡੀਓ ਮੈਂ ਬਣਾਉਣ ਕਿਉਂ ਲੱਗਿਆ? ਕਿਉਂਕਿ ਨਾ ਕੁਝ ਕੁ ਸਮੇਂ ਤੋਂ, ਪਿਛਲੇ ਕੁਝ ਕੁ ਦਿਨਾਂ ਤੋਂ ਇੱਕ ਕੁੜੀ ਦੀ ਤੇ ਮੁੰਡੇ ਦੀ ਜਿਹੜੀ ਉਹ ਵੀਡੀਓ ਵਾਇਰਲ ਹੋਈ ਹੈਗੀ ਆ, ਉਹਦੇ ਬਾਰੇ ਹਰ ਇੱਕ ਇਨਸਾਨ ਆਪੋ ਆਪਣੀ ਰਾਏ ਰੱਖ ਰਿਹਾ ਹੈਗਾ। ਮੈਂ ਇਹ ਗੱਲ ਨਾ ਤਾਂ ਮੈਂ ਕੁੜੀ ਦੇ ਹੱਕ 'ਚ ਆਂ ਤੇ ਨਾ ਮੈਂ ਕੁੜੀ ਦੇ ਵਿਰੋਧ 'ਚ ਆਂ, ਨਾ ਹੀ ਮੈਂ ਮੁੰਡੇ ਦੇ ਹੱਕ 'ਚ ਆਂ ਤੇ ਨਾ ਹੀ ਮੈਂ ਮੁੰਡੇ ਦੇ ਵਿਰੋਧ 'ਚ ਵੀਡੀਓ ਪਾਉਣ ਲੱਗਿਆ। ਮੈਂ ਦਰਅਸਲ ਗੱਲ ਕੀ ਕਰਨ ਲੱਗਿਆ ਹੈਗਾ, ਇਹੀ ਵੀਡੀਓ ਜੇਕਰ ਇਹੀ ਵੀਡੀਓ ਕਿਸੇ ਗੋਰੀ ਦੀ ਵਾਇਰਲ ਹੋਈ ਹੁੰਦੀ ਤਾਂ ਉਹਨੇ ਇਹ ਗੱਲ ਨਹੀਂ ਕਹਿਣਾ ਸੀਗਾ ਵੀ ਮੈਂ ਉਹਦੇ ਨਾਲ ਕਿਉਂ ਕੀਤਾ ਜਾਂ ਕਿਉਂ ਮੈਨੂੰ ਲੋੜ ਪਈ ਇਹ ਕੁਛ ਕਰਨ ਦੀ ਜਾਂ ਕਿੱਦਾਂ ਜਾਂ ਮੇਰੇ ਨਾਲ ਕੀ ਹੋਇਆ, ਕੁਛ ਨਹੀਂ, ਕੱਖ ਨਹੀਂ ਉਹਨੇ ਕਹਿਣਾ ਸੀਗਾ। ਉਹਨੇ ਸਿਰਫ ਇੱਕ ਗੱਲ ਕਰਨੀ ਸੀਗੀ ਵੀ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੀ ਵੀਡੀਓ ਬਣਾਈ ਕਿਉਂ ਗਈ ਤੇ ਅਪਲੋਡ ਕਿਉਂ ਕੀਤੀ ਗਈ। ਉਹਨੇ ਇਸ ਪੁਆਇੰਟ ਤੇ ਲੜਨਾ ਸੀਗਾ ਤੇ ਆਪਣਾ ਪੁਆਇੰਟ ਵੀ ਇਹੀ ਆ ਤੇ ਆਪਣਾ ਹੱਕ ਵੀ ਇਹੀ ਬਣਦਾ ਹੈਗਾ ਮੇਰੇ ਹਿਸਾਬ 'ਚ। ਫਿਰ ਜੇ ਇਸ ਕੁੜੀ ਦੇ ਬਾਰੇ ਆਪਾਂ ਥੋੜ੍ਹੀ ਬਹੁਤੀ ਜੀ ਗੱਲ ਕਰੀਏ ਤਾਂ ਇਹਨਾਂ ਨੇ ਜਿਹੜੀ ਕੁੜੀ ਸੀਗੀ, ਇਹਨਾਂ ਨੇ ਇੱਕ ਟਰੈਕਟਰ ਲੈਣਾ ਸੀਗਾ ਤੇ ਉਧਰੋਂ ਮੁੰਡੇ ਵਾਲਿਆਂ ਨੇ ਵੀ ਟਰੈਕਟਰ ਲੈਣਾ ਸੀ। ਇਹਨਾਂ ਦੀ ਆਪਸ ਦੇ ਵਿੱਚ ਉੱਥੇ ਮੁਲਾਕਾਤ ਹੋਈ ਸੀਗੀ ਤੇ ਜਿਹੜਾ ਮੁੰਡਾ ਸੀਗਾ ਇਹਨੇ ਕੁੜੀ ਨੂੰ ਉੱਥੇ 15 ਕੁ ਦਿਨਾਂ ਬਾਅਦ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਸੀਗਾ। ਕੁੜੀ ਨੇ ਆਪਦੇ ਫਾਦਰ ਸਾਹਿਬ ਨੂੰ ਵੀ ਦੱਸਿਆ ਸੀਗਾ। ਇਹਦੀ ਕੁੜੀ ਦੀ ਮਦਰ ਦੀ ਡੈਥ ਹੋ ਗਈ ਸੀਗੀ 2013 ਦੇ ਵਿੱਚ ਤੇ ਇਹ ਪਿਓ ਧੀ ਇਕੱਲੇ ਹੀ ਸੀਗੇ ਤੇ ਇਹਨੇ ਆਪਦੇ ਪਿਓ ਨੂੰ ਵੀ ਕੁੜੀ ਨੇ ਦੱਸਿਆ ਵੀ ਮੈਨੂੰ ਐਂ ਕਰਕੇ ਮੁੰਡਾ ਜਿਹੜਾ ਕਿ ਮੈਸੇਜ ਕਰ ਰਿਹਾ ਹੈਗਾ। ਤਾਂ ਉਸ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਸ਼ੁਰੂ ਹੋ ਜਾਂਦਾ ਹੈਗਾ, ਘਰੇ ਵੀ ਆਉਣੀ ਜਾਣੀ ਬਣ ਜਾਂਦੀ ਹੈਗੀ ਆ। ਤਾਂ ਇਸ ਤਰੀਕੇ ਦੇ ਨਾਲ ਚੱਲਦਾ ਰਹਿੰਦਾ। ਹੁਣ ਕੁੜੀ ਦਾ ਪੁਆਇੰਟ ਆਫ ਵਿਊ ਕੀ ਹੈਗਾ, ਕਹਿੰਦੀ ਵੀ ਮੈਂ ਸਭ ਤੋਂ ਵੱਡੀ ਤਾਂ ਉਹਨੇ ਡੇਅਰਿੰਗ ਕੀ ਕੀਤੀ, ਸੱਚ ਕਿਹਾ ਉਹਨੇ ਜਿਹੜਾ ਕੁਝ ਕਹਿਣਾ। ਕਹਿੰਦੀ ਵੀ ਹਾਂ ਇਹ ਵੀਡੀਓ ਮੇਰੀ ਹੈ, ਕਹਿੰਦੀ ਕੋਈ ਫੇਕ ਨਹੀਂ ਹੈਗਾ, ਸਭ ਕੁਝ ਮੇਰਾ। ਉਹਨੇ ਬਹੁਤ ਇਹ ਵਾਲਾ ਜਿਹੜੀ ਗੱਲ ਕਹਿਣੀ ਬਹੁਤ ਔਖੀ ਹੁੰਦੀ ਆ। ਤੇ ਹੁਣ ਜੇ ਆਪਾਂ ਇਸ ਤਰੀਕੇ ਦੀ ਗੱਲ ਕਰੀਏ ਵੀ ਇਹ ਹਰ ਤੀਜੇ ਦਿਨ, ਹਰ ਦੂਜੇ ਦਿਨ ਕਿਸੇ ਨਾ ਕਿਸੇ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਜਾਂਦੀ ਆ, ਤਾਂ ਇਹ ਕਿਉਂ ਹੁੰਦਾ ਹੈਗਾ? ਕਿਉਂਕਿ ਯਾਰ ਆਪਣੇ ਫੋਨਾਂ ਦੇ ਵਿੱਚ ਕਿਸੇ ਦਾ ਵੀ ਵੜਨਾ ਇੰਨਾ ਸੌਖਾ ਹੀ ਹੋ ਗਿਆ। ਕੀ ਗੱਲ ਆਪਾਂ ਕਿਸੇ ਦੀ ਵੀ ਵੀਡੀਓ ਆਪਦੇ ਫੋਨ ਦੇ ਵਿੱਚ ਬਣਾ ਕੇ ਰੱਖਦੇ ਹਾਂ, ਕਿਸੇ ਦੀਆਂ ਵੀ ਕੋਈ ਵੀ ਨਿਊਡ ਫੋਟੋਆਂ ਆਪਣੇ ਫੋਨ ਦੇ ਵਿੱਚ ਉਹਨੂੰ ਰੱਖਦੇ ਹਾਂ, ਤਾਂ ਕੀ ਗੱਲ ਯਾਰ ਕਿਤੇ ਨਾ ਕਿਤੇ ਵੀ ਤੁਸੀਂ ਇਹੀ ਚੀਜ਼ ਹੀ ਚਾਹੁੰਦੇ ਆ ਨਾ ਵੀ ਆਪਾਂ ਨੂੰ ਕਿਤੇ ਨਾ ਕਿਤੇ ਮੌਕਾ ਮਿਲੇ ਤਾਂ ਆਪਾਂ ਉਹਦੀ ਸੰਘੀ ਨੱਪੀਏ। ਇੱਕ ਥੋੜ੍ਹੇ ਜਿਹੇ ਦਿਨਾਂ ਦੀ ਗੱਲ ਆ, ਇੱਕ ਦੋ ਦਿਨਾਂ ਦੀ ਗੱਲ ਹੀ ਆ, ਮੁੰਡਾ ਕੋਈ ਵੀਡੀਓ ਬਣਾ ਰਿਹਾ ਸੀਗਾ ਤਾਂ ਉੱਥੇ ਥੱਲੇ ਕਿਸੇ ਨੇ ਕਮੈਂਟ ਕੀਤਾ ਕਿ ਬਾਈ ਜੀ ਮੇਰੇ ਕੋਲੇ ਮੇਰੀ ਐਕਸ ਦੀਆਂ ਅੱਜ ਵੀ ਵੀਡੀਓ ਪਈਆਂ, ਅੱਜ ਵੀ ਫੋਟੋ ਪਈਆਂ ਹੈਗੀਆਂ, ਤਾਂ ਮੈਨੂੰ ਉਹਨੇ ਪੈਸਿਆਂ ਦੇ ਵਾਸਤੇ ਛੱਡਿਆ ਸੀਗਾ। ਹਾਂ ਜੇ ਹੁਣ ਉਹ ਬੰਦਾ ਕਵੇ ਵੀ ਮੈਨੂੰ ਪੈਸਿਆਂ ਵਾਸਤੇ ਇਹਨੇ ਛੱਡਤਾ ਤੇ ਮੈਂ ਇਹਦੀਆਂ ਵੀਡੀਓ ਵਾਇਰਲ ਕਰ ਦਿਆਂ, ਯਾਰ ਇਹ ਮਰਦਾਨਗੀ ਨਹੀਂ ਹੈਗੀ ਕਿ ਅਸਲ ਦੇ ਵਿੱਚ ਤਾਂ ਨਾ ਵੀ ਤੁਹਾਡੇ ਫੋਨ ਦੇ ਵਿੱਚ ਹੀ ਕਿਸੇ ਕੁੜੀ ਦੀਆਂ ਫੋਟੋਆਂ ਪਈਆਂ ਜਾਂ ਤੁਹਾਡੀ ਐਕਸ ਆ ਜਾਂ ਤੁਹਾਡੀ ਹੁਣ ਮੌਜੂਦਾ ਕੋਈ ਪਾਰਟਨਰ ਹੈ ਜਾਂ ਭਾਵੇਂ ਮੁੰਡਾ ਭਾਵੇਂ ਕੁੜੀ ਕੋਈ ਵੀ ਆ, ਕਿਸੇ ਦੀਆਂ ਵੀ ਫੋਟੋ ਵੀਡੀਓ ਜੇਕਰ ਤੁਹਾਡੇ ਫੋਨ 'ਚ ਪਈਆਂ ਨਾ, ਤਾਂ ਮੇਰੇ ਹਿਸਾਬ 'ਚ ਤੁਸੀਂ ਉਹ ਮਰਦਾਨਗੀ ਦੇ ਹੱਕਦਾਰ ਹੀ ਨਹੀਂ ਹੈਗੇ ਕਿ ਤੁਸੀਂ ਕਿਸੇ ਨੂੰ ਵੀ ਮੰਨ ਕੇ ਚੱਲੋ ਵੀ ਉਹਨੂੰ ਉਹਦਾ ਹੱਕ ਨੱਪਣ ਦਾ, ਕਿਤੇ ਵੀ ਉਹਦਾ ਜਿਹੜਾ ਗਲ ਨੱਪਣ ਦੀ ਤੁਸੀਂ ਮੌਕਾ ਲੱਭ ਰਹੇ ਹੋ ਕਿਤੇ ਨਾ ਕਿਤੇ ਕਰਕੇ। ਇੱਦਾਂ ਦਾ ਕੁਛ ਨਾ ਕਰਿਆ ਕਰੋ। ਸਾਰਿਆਂ ਨਾਲੋਂ ਵੱਡੀ ਹੈਰਾਨਗੀ ਤੇ ਇਸ ਚੀਜ਼ ਤੇ ਆਉਂਦੀ ਆ, ਕੋਈ ਵੀ ਵੀਡੀਓ, ਹਰ ਦੂਜੀ ਤੀਜੀ ਵੀਡੀਓ ਆਉਂਦੀ, ਉਹ 'ਤੇ ਲਿਖਿਆ ਹੁੰਦਾ link in bio, link in bio। ਯਾਰ ਇਹ ਚੀਜ਼ ਸੋਚੋ ਵੀ ਉੱਥੇ ਜੇਕਰ ਕੋਈ ਤੁਹਾਡੀ ਆਪਦੀ ਧੀ ਭੈਣ ਹੋਵੇ ਫਿਰ ਵੀ, ਤੇ ਐਡੇ ਹਰਾਮ ਦੇ ਲੋਕ ਆ ਕਮੈਂਟਾਂ ਦੇ ਵਿੱਚ ਜਾ ਕੇ ਕਹਿ ਰਹੇ ਆ ਗੱਲ ਵੀ ਬਾਈ ਜੀ ਵੀਡੀਓ ਕਿੱਥੋਂ ਮਿਲੂਗੀ, ਬਾਈ ਜੀ ਵੀਡੀਓ ਕਿੱਥੇ ਆ, ਵੀਡੀਓ ਸਾਨੂੰ ਸੈਂਡ ਕਰ ਦਿਓ। ਯਾਰ ਕਮਾਲ ਦੀ ਗੱਲ ਆ। ਮੈਂ ਕਹਿੰਦਾ ਮੈਂ ਕੁੱਲੜ ਪੀਜੇ ਵਾਲਿਆਂ ਦੀ ਵੀਡੀਓ ਨਹੀਂ ਦੇਖੀ ਗੀ। ਮੇਰੇ ਕੋਲੇ ਆਈ ਵੀ ਸੀਗੀ, ਮੇਰੇ ਕੋਲ ਇੱਕ ਗਰੁੱਪ 'ਚ ਸੀਗਾ, ਉਹਦੇ 'ਚ ਗਰੁੱਪ 'ਚ ਆਈ ਵੀ ਸੀਗੀ ਤੇ ਮੈਂ ਉਹ ਵੀਡੀਓ ਨਹੀਂ ਦੇਖੀ ਗੀ। ਯਾਰ ਤੁਸੀਂ ਵੀ ਤਾਂ ਆਪਦੇ ਆਪ ਨੂੰ ਕਿਤੇ ਨਾ ਕਿਤੇ ਸਟੈਂਡ ਕਰੋ। ਸਾਡੇ ਨਾਲ ਬਾਈ ਆ ਕਮਲਜੀਤ ਹੇਰ, ਉਹ ਗੱਲ ਕਰਦੇ ਹੁੰਦੇ ਆ ਵੀ ਤੁਸੀਂ ਨਾ ਟਾਈਮ ਆਉਣ ਦਿਓ ਥੋੜ੍ਹਾ ਥੋੜ੍ਹਾ ਤੇ ਲੋਕਾਂ ਨੇ ਗਰਕ ਜਾਣਾ। ਇਹ ਗਰਕ ਕਿਉਂ ਜਾਣਾ? ਕਿਉਂਕਿ ਸਾਡਾ ਫੂਡ ਹੀ ਇੱਦਾਂ ਦਾ ਹੋ ਗਿਆ। ਉਹ ਹਰ ਇੱਕ ਗੱਲ ਨੂੰ ਨਾ, ਕਿਸੇ ਵੀ ਆਪਣੇ ਕੋਈ ਵੀ ਫੈਸਲਾ ਹੋਊਗਾ ਨਾ, ਉਹ ਹਰ ਇੱਕ ਗੱਲ ਨੂੰ ਫੂਡ ਦੇ ਨਾਲ ਜੋੜਦੇ ਆ। ਉਹ ਕਹਿੰਦੇ ਜੇਕਰ ਸਾਡਾ ਫੂਡ ਸਟਰੋਂਗ ਹੋਊਗਾ ਨਾ, ਤਾਂ ਸਾਡੇ ਫੈਸਲੇ ਵੀ ਸਟਰੋਂਗ ਹੋਣਗੇ, ਸਾਡੀ ਹਰ ਇੱਕ ਚੀਜ਼ ਸਟਰੋਂਗ ਹੋਊਗੀ, ਸਾਡਾ ਔਰਾ ਬਹੁਤ ਤਕੜਾ ਬਣ ਜਾਊਗਾ। ਇਸ ਗੱਲ ਨੂੰ ਜੇ ਆਪਾਂ ਥੋੜ੍ਹੀ ਜਿਹੀ ਇੱਕ ਛੋਟੀ ਜਿਹੀ ਉਦਾਹਰਨ ਦੇ ਵਿੱਚ ਉਹ ਸਮਝਾਉਂਦੇ ਹੁੰਦੇ ਆ, ਉਹ ਕਹਿੰਦੇ ਹੁੰਦੇ ਨਾ ਵੀ ਤੁਸੀਂ ਰਾਜਸਥਾਨ ਦੇ ਵਿੱਚ ਦੇਖੋ, ਰਾਜਸਥਾਨ ਦੇ ਵਿੱਚ ਨਾ ਪੋਲੀਟੀਕਲ ਮਾਈਗ੍ਰੇਸ਼ਨ ਬਹੁਤ ਘੱਟ ਹੈਗੀ ਆ ਤੇ ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਹੈਗੀਆਂ। ਸਾਡੇ ਅੱਜ ਪਤਾ ਹੀ ਨਹੀਂ ਹੈਗਾ ਵੀ ਹੁਣ ਘੰਟੇ ਨੂੰ ਲੀਡਰ ਕਿਹੜੀ ਪਾਰਟੀ 'ਚ ਹੋਊਗਾ ਤੇ ਘੰਟੇ ਬਾਅਦ ਕਿਹੜੀ ਪਾਰਟੀ 'ਚ ਹੋਊਗਾ। ਰਾਜਸਥਾਨ ਦੇ ਵਿੱਚ ਇਹ ਚੀਜ਼ਾਂ ਬਹੁਤ ਘੱਟ ਆ, ਕਿਉਂਕਿ ਰਾਜਸਥਾਨ ਦੇ ਵਿੱਚ ਕਿਤੇ ਨਾ ਕਿਤੇ ਅੱਜ ਤੱਕ ਜਿਹੜਾ ਉਹ ਫੂਡ ਆ ਬਹੁਤ ਪਿਓਰ ਹੈਗਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਦਾ ਧਿਆਨ ਰੱਖੋ, ਕਿਸੇ ਦੀ ਵੀ ਧੀ ਭੈਣ ਆ ਉਹਨੂੰ ਆਪਦੀ ਧੀ ਭੈਣ ਸਮਝ ਕੇ ਜੇਕਰ ਕਿਸੇ ਤੋਂ ਬੱਚੇ ਤੋਂ ਗਲਤੀ ਵੀ ਹੁੰਦੀ ਆ ਤਾਂ ਯਾਰ ਉਹਨੂੰ ਇੱਦਾਂ ਵਾਇਰਲ ਨਾ ਕਰੋ। ਉਹਨੂੰ ਕਿਤੇ ਨਾ ਕਿਤੇ ਜੇਕਰ ਤੁਹਾਡੇ ਕੋਲੇ ਆਉਂਦੀ ਤੁਸੀਂ ਤਾਂ ਅਗਾਂਹ ਨਾ ਨਾ ਕਰੋ, ਤੁਸੀਂ ਉਹਨੂੰ ਆਪਦੇ ਤੱਕ ਹੀ ਆ ਗਈ ਉਹਨੂੰ ਖਤਮ ਕਰ ਦਿਓ ਉੱਥੇ ਵੀਡੀਓ ਨੂੰ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰਿਆ ਜੋ। Thank you.